It's Pierre Poilievre, leader of Canada's Conservative Party, wishing our vibrant Sikh community a happy Vaisakhi. In uncertain times, the Khalsa gives us hope, not just with the warmth of spring and the harvest, but through Guru Gobind Singh Ji's timeless message of courage and faith. Khalsa stands for strength, resilience, and selfless service, values that you live every day, building a better future for us all. From Canada's Conservatives, happy Vaisakhi! Chardi Kala, always.
Authorized by the Chief Agent of the Conservative Party of Canada.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਮਨਪਸੰਦੀਦਾ ਹਮਦਰਦ ਹੈਲਥ ਟਾਕ ਸ਼ੋਅ, ਜਿਸ ਦੇ ਵਿੱਚ ਹੈਲਥ ਦੇ ਸੰਬੰਧੀ ਗੱਲਬਾਤ ਕੀਤੀ ਜਾਂਦੀ ਹੈ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵੀ ਇੱਕ ਬਹੁਤ ਹੀ ਖਾਸ ਟੌਪਿਕ ਲੈ ਕੇ ਆਏ ਹਾਂ, ਹਾਰਟ ਦੇ ਉੱਪਰ ਗੱਲ ਕਰਨ ਜਾ ਰਹੇ ਹਾਂ, ਦਿਲ ਦੇ ਰੋਗ ਕੀ ਕੀ ਹੋ ਸਕਦੇ ਨੇ। ਜੇਕਰ ਤੁਹਾਡਾ ਵੀ ਕਿਸੇ ਬਿਮਾਰੀ ਸੰਬੰਧੀ ਸਵਾਲ ਹੈ ਤਾਂ ਤੁਸੀਂ ਜ਼ਰੂਰ ਕਾਲ ਕਰ ਸਕਦੇ ਹੋ ਸਾਡੇ ਅੱਜ ਦੇ ਲਾਈਵ ਪ੍ਰੋਗਰਾਮ ਦੇ ਵਿੱਚ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਫਲੈਸ਼ ਹੋ ਰਿਹਾ, ਜਿੱਥੇ ਲਿਖਿਆ ਲਾਈਵ ਕਾਲ 6473667777, ਤੇ ਲਾਈਵ ਪ੍ਰੋਗਰਾਮ ਦੇ ਵਿੱਚ ਹੀ ਤੁਹਾਡੇ ਸਵਾਲ ਦਾ ਤੁਹਾਨੂੰ ਜਵਾਬ ਦੇ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਦਿਲ ਦੇ ਰੋਗਾਂ ਦੇ ਉੱਪਰ ਜਾਣਕਾਰੀ ਸਾਂਝੀ ਕਰਨ ਦੇ ਲਈ ਮੇਰੇ ਨਾਲ ਬਰੈਂਪਟਨ ਤੋਂ ਹੀ ਸਕਾਈਪ ਦੇ ਉੱਪਰ ਜੁੜ ਚੁੱਕੇ ਨੇ ਬਾਇਓਵੇ ਕਲੀਨਿਕ ਤੋਂ ਡਾਕਟਰ ਸਰਬਜੀਤ ਕੰਬੋਜ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਗੁਰਜੀਤ, ਤੁਹਾਨੂੰ, ਸਰੋਤਿਆਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਸਰ?
All is well, ਤੁਸੀਂ ਸੁਣਾਓ, ਠੀਕ ਹੋ?
ਜੀ ਸਰ, ਬਿਲਕੁਲ, thank you for asking. ਤੇ ਇਹਦੇ ਨਾਲ ਹੀ ਸਰ, ਤੁਸੀਂ ਅੱਜ ਜੋ ਟੌਪਿਕ ਲੈ ਕੇ ਆਏ ਹੋ ਹਾਰਟ ਡਿਸੀਜ਼ਸ, ਆਪਾਂ ਇਹਦੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ, ਦਿਲ ਦੇ ਰੋਗ। ਤਾਂ ਸਭ ਤੋਂ ਪਹਿਲਾਂ ਇੱਥੋਂ ਸ਼ੁਰੂ ਕਰੀਏ ਕਿ ਜਿਹੜੇ ਦਿਲ ਦੇ ਰੋਗ ਹੁੰਦੇ ਨੇ, ਕੀ ਇੱਕ ਤਰ੍ਹਾਂ ਦਾ ਰੋਗ ਹੁੰਦਾ? ਕਿਉਂਕਿ ਅਕਸਰ ਹਾਰਟ ਅਟੈਕ ਸੁਣਨ ਨੂੰ ਮਿਲਦਾ ਆ, ਇਸ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਹੋ ਸਕਦੀਆਂ ਨੇ?
ਤੁਸੀਂ ਦੇਖੋ ਗੁਰਜੀਤ ਕਿ ਪਿਛਲੇ ਕੁਝ ਸਮੇਂ ਦਰਮਿਆਨ ਜੋ ਹੁੰਦਾ ਨਾ, ਕੋਵਿਡ ਹੋ ਕੇ ਹਟਿਆ ਜਾਂ ਇੰਜੈਕਸ਼ਨ ਲੱਗੇ ਆ, ਕਿੰਨਾ ਉਛਾਲ ਆਇਆ ਹਾਰਟ ਦੇ ਮਰੀਜ਼ਾਂ ਦੇ ਵਿੱਚ, ਕਿੰਨੀਆਂ ਮੌਤਾਂ ਹੋ ਰਹੀਆਂ ਕਿ ਜੀ ਕੋਈ ਟ੍ਰੈਡਮਿਲ ਤੇ ਮਰ ਗਿਆ, ਕੋਈ ਸੁੱਤਾ ਪਿਆ ਰਹਿ ਗਿਆ ਹਾਰਟ ਦੇ ਅਟੈਕ, ਕੋਈ ਟੀਵੀ ਦੇ ਸ਼ੋਅ 'ਚ ਬੈਠਾ ਉੱਥੇ ਪਤਾ ਨਹੀਂ ਕੁਝ ਹੋ ਗਿਆ। We see all the time. ਔਰ ਦੇਖੋ, ਪਹਿਲਾਂ ਇਹ ਜਾਣਨਾ ਜ਼ਰੂਰੀ ਵੀ ਹਾਰਟ ਕਰਦਾ ਸਾਨੂੰ ਕੀ ਹੈ। ਅਸੀਂ ਹਾਰਟ ਦੀ ਚਲੋ ਬਿਮਾਰੀਆਂ ਤਾਂ ਹੈਗੀਆਂ, ਚਲੋ ਜੋ ਵੀ ਹੈਗਾ ਬਾਅਦ ਵਿੱਚ ਡਿਸਕਸ ਕਰਦੇ ਹਾਂ। But what heart do? Heart almost ਜਿੰਨੀਆਂ ਵੀ ਲਿਵਿੰਗ ਚੀਜ਼ਾਂ ਜਿੰਨੀਆਂ ਵੀ ਜਿਹੜੀਆਂ ਮੈਮਲ ਸਪੈਸ਼ਲੀ ਨੇ, ਆਪਾਂ ਕੀੜੇ ਮਕੌੜੇ ਦੀ ਗੱਲ ਨਹੀਂ ਕਰਦੇ, ਜਿਹੜੇ ਜਿਨ੍ਹਾਂ 'ਚ ਰਕਤ ਪ੍ਰਵਾਹ ਚੱਲਦਾ ਹੈ, ਉਹਨਾਂ 'ਚ ਹਾਰਟ ਹੁੰਦਾ। ਹਾਰਟ ਦਾ ਮੇਨ ਕੰਮ ਕੀ ਆ? ਬਲੱਡ ਨੂੰ ਪੰਪ ਕਰਨਾ। ਇੱਕ ਹੀ ਹਾਰਟ ਹੁੰਦਾ ਸਾਡੇ ਸਾਰਿਆਂ 'ਚ ਔਰ ਹਾਰਟ ਜਿਹੜਾ ਹੈਗਾ ਉਹ ਬਲੱਡ ਨੂੰ ਪੰਪ ਇਸ ਜਗ੍ਹਾ ਤੇ ਹੁੰਦਾ ਔਰ ਪੰਪ ਕਰਦਾ। ਔਰ ਜਦੋਂ ਬਲੱਡ ਪੰਪ ਕਰਦਾ ਤੇ ਉਹ ਬਲੱਡ ਕੀ ਕਰਦਾ ਕਿ ਉਹ ਪੰਪ ਕਰਦਾ ਹੈਗਾ ਉਹਦੇ ਪੂਰੀ ਸਾਡੀ ਵੇਨਸ ਜਾਂਦਾ, ਵੇਨਸ ਸਾਰੇ ਪਾਸੇ ਉੱਥੇ। ਉਹਦੀ ਇਹ ਪੰਪਿੰਗ ਨਾਲ ਜਿਹੜਾ ਰਕਤ ਹੈ ਉਹ ਫੇਫੜਿਆਂ 'ਚ ਪਹੁੰਚਦਾ, ਫੇਫੜਿਆਂ 'ਚ ਜਾ ਕੇ ਉਹ ਆਕਸੀਜਨ ਲੈ ਲੈਂਦਾ। ਉਸ ਤੋਂ ਬਾਅਦ ਉਹ ਜਾਂਦਾ ਹੈਗਾ ਲਿਵਰ 'ਚ, ਲਿਵਰ 'ਚ ਉਹਦੀ ਕਲੀਨਜ਼ਿੰਗ ਹੋ ਜਾਂਦੀ ਹੈ, ਠੀਕ ਹੈ। ਤੇ ਇੱਕ ਸ਼ੁੱਧ ਰਕਤ ਨਵਾਂ ਆਈ ਜਾਂਦਾ ਹੈ, ਹਾਰਟ ਨੂੰ ਮਿਲੀ ਜਾਂਦਾ, ਹਾਰਟ ਅੱਗੇ ਸਾਰੀ ਬੋਡੀ ਨੂੰ ਪੰਪ ਕਰੀ ਜਾਂਦਾ।
ਜਿਹੜਾ ਗੰਦਾ ਖੂਨ ਉਹ ਜਾਈ ਜਾਂਦਾ, ਇਦਾਂ ਹੀ ਸਰਕਲ ਚੱਲੀ ਜਾਂਦਾ। ਜਦੋਂ ਰਕਤ ਪੂਰੀ ਬਾਡੀ 'ਚ ਪ੍ਰਵਾਹ ਕਰਦਾ ਜਾਂਦਾ ਹੈ ਤੇ ਸਾਨੂੰ ਉਸ ਏਰੀਏ ਨੂੰ ਆਕਸੀਜਨ ਮਿਲਦੀ ਹੈ, ਕਿਉਂਕਿ ਆਕਸੀਜਨ ਖੂਨ 'ਚ ਆਕਸੀਜਨ, ਫਰੈਸ਼ ਆਕਸੀਜਨ ਹੁੰਦੀ ਹੈ। ਔਰ ਨਾਲ ਨਾਲ ਉਹ ਜਿਹੜੀ ਸਾਨੂੰ ਤਾਕਤ ਹੈ, ਨਿਊਟ੍ਰੀਸ਼ਨ ਵੈਲਿਊ, ਉਹ ਸਾਰੀ ਹਰ ਜਗ੍ਹਾ ਤੇ ਪਹੁੰਚਦੀ ਹੈ, ਵਿਟਾਮਿਨ ਮਿਨਰਲਸ ਹਰ ਜਗ੍ਹਾ ਪਹੁੰਚਦੇ, ਤਾਂ ਹੀ ਅਸੀਂ ਹਰ ਜਗ੍ਹਾ ਜੀਵਿਤ ਹਾਂ, ਅਸੀਂ ਕੰਮ ਕਾਰ ਕਰਦੇ ਫਿਰਦੇ ਹਾਂ। ਬ੍ਰੇਨ ਦੀ ਜਿਹੜੀ ਮੇਨ ਖੁਰਾਕ ਉਹ ਖੂਨ ਰਾਹੀਂ ਆਕਸੀਜਨ ਦਾ ਮਿਲਣਾ ਹੈ ਔਰ ਸ਼ੂਗਰ ਤਾਂ ਹੀ ਮਿਲੇਗੀ ਉੱਥੇ ਜੇ ਰਕਤ ਬਲੱਡ ਸਰਕੂਲੇਸ਼ਨ ਹੋਏਗਾ। ਤਾਂ ਸਰਕੂਲੇਸ਼ਨ ਕਿਹਨੇ ਕਰਨਾ ਹੈ? ਉਹ ਕਰਨਾ ਹੈ ਹਾਰਟ ਨੇ ਕਰਨਾ ਹੈ। ਤੋ ਹਾਰਟ ਦਾ ਬੇਸਿਕਲੀ ਇਹ ਮੇਨ ਕੰਮ, ਉਹਦਾ ਮੇਜਰ ਇੱਕ ਕੰਮ। ਔਰ ਹਾਰਟ ਜਿਹੜਾ ਹੈ 24/7 ਧੜਕਦਾ ਹੈਗਾ। ਜੋ ਅਸੀਂ ਜੰਮਦੇ ਹਾਂ, ਜੰਮਣ ਤੋਂ ਲੈ ਕੇ ਮਰਨ ਤੱਕ ਇਹ ਨਿਰੰਤਰ ਜਿੰਨੇ ਵੀ ਸਾਲ ਸਾਡੀ ਆਯੂ, ਸਾਡੀ ਉਮਰ ਹੁੰਦੀ ਹੈ, ਇਹ ਸੁੱਤਿਆਂ ਪਿਆਂ ਜਾਗਦਿਆਂ ਹਰ ਵਕਤ ਧੜਕਦਾ ਰਹਿੰਦਾ। ਤੋ ਇਸ ਕਰਕੇ ਇਹਦਾ ਹੈਲਦੀ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅਗਰ ਇਹ ਬੰਦ ਹੈ ਤੇ ਜੀਵਨ ਨਹੀਂ ਅੱਗੇ ਚੱਲ ਸਕਦਾ। ਤੋ ਰਕਤ ਪ੍ਰਵਾਹ ਹਾਰਟ ਰਾਹੀਂ ਹੁੰਦਾ, ਹਾਰਟ ਬੜਾ ਜ਼ਰੂਰੀ ਹੈ। ਹੁਣ ਇੱਕ ਜਿਹੜਾ ਹੈਲਦੀ ਹਾਰਟ ਹੈ ਉਹ ਕੁਛ ਨਹੀਂ ਹੁੰਦਾ ਉਹਨੂੰ, ਇਨਸਾਨ ਕੰਮ ਕਰੀ ਜਾਂਦਾ ਆਪਣਾ, ਚੱਲੀ ਜਾਂਦਾ। ਹੁਣ ਜੋ ਅਨਹੈਲਦੀ ਹੋ ਜਾਂਦਾ ਉਹ ਕੀ ਹੈ? ਦੇਖੋ, ਅਨਹੈਲਦੀ ਹੋਣ ਚ ਕੀ ਹੈ ਕਿ ਕਈ ਲੋਕਾਂ ਨੂੰ ਜਮਾਂਦਰੂ ਡਿਜ਼ੀਜ਼ ਹੁੰਦੇ ਆ ਕਿ ਰਕਤ ਕਿਸੇ ਦਾ ਬਲੱਡ ਜੀ ਜਿਹੜਾ ਉਹ ਚ ਛੇਕ ਹੈਗਾ, ਕਿਸੇ ਦੇ ਦਿਲ ਚ ਛੇਕ ਹੁੰਦਾ, ਅੱਜ ਕੱਲ੍ਹ ਉਹਦੀ ਸਰਜਰੀ ਚੱਲ ਗਈ ਹੈਗੀ ਹੈ। ਇਹ ਘੱਟ ਲੋਕਾਂ ਨੂੰ ਹੁੰਦਾ। ਕਈਆਂ ਦਾ ਇਨਲਾਰਜ ਹਾਰਟ ਹੁੰਦਾ ਹੈਗਾ, ਵੱਡਾ ਹਾਰਟ ਹੁੰਦਾ, ਉਹਦਾ ਪੰਪਿੰਗ ਰੇਟ ਘੱਟ ਹੁੰਦਾ ਬਹੁਤ ਜ਼ਿਆਦਾ। ਕਈਆਂ ਦਾ ਹਾਰਟ ਵੈਸੇ ਬੜਾ ਵੀਕ ਹੁੰਦਾ ਹੈਗਾ। ਫਿਰ ਉਹ ਚ ਕੀ ਕਰਦੇ ਆ, ਉਹ ਚ ਕਰੰਟ ਸਰਕੂਲੇਸ਼ਨ ਘੱਟ ਹੁੰਦਾ, ਉਹਦੀ ਬਹੁਤ ਸਲੋ ਪਲਪੀਟੇਸ਼ਨ ਹੁੰਦੀ ਆ, ਆਮ ਤੌਰ ਤੇ ਬਜ਼ੁਰਗਾਂ ਦਾ ਜਾਂ ਕਈ ਬਾਈ ਬਰਥ ਵੀ ਲੋਕਾਂ ਦਾ ਹੁੰਦਾ ਹੈਗਾ, ਜਾਂ ਕਈ ਲੋਕ ਵੈਸੇ ਹੀ ਥੋੜੇ ਵੀਕ ਹੁੰਦੇ, ਉਹਨਾਂ ਦਾ ਵੀ ਹਾਰਟ ਹੁੰਦਾ, ਤੇ ਉਹਨਾਂ ਨੂੰ ਫਿਰ ਪੇਸ ਮੇਕਰ ਲਾ ਦਿੱਤਾ ਜਾਂਦਾ। ਪੇਸ ਮੇਕਰ ਕੀ ਹੁੰਦਾ, ਲਾ ਦਿੰਦੇ ਆ, ਉਹਨਾਂ ਫਿਰ ਹਾਰਟ ਥੋੜਾ ਜਿਹਾ ਕਰੰਟ ਦਿੰਦਾ ਹੁੰਦਾ ਹਾਰਟ ਨੂੰ। ਪਰ ਜਿਹੜੀ ਬਹੁਤ ਕਾਮਨ ਸਮੱਸਿਆ ਹੈ, ਇਹ ਤਾਂ ਹੈਗੀ ਆਮ ਸਮੱਸਿਆ, ਜਿਹੜੀ ਬਹੁਤ ਘੱਟ ਸਮੱਸਿਆ ਹੁੰਦੀ ਹੈ। ਜਿਹੜੀ ਸਭ ਤੋਂ ਜ਼ਿਆਦਾ ਕਾਮਨ ਸਮੱਸਿਆ ਹੈ ਉਹ ਹੈ ਹਾਰਟ ਦੀ ਬਲੋਕੇਜ। ਜਿਹੜੀ ਹਾਰਟ 'ਚ ਬਲੋਕੇਜ ਹੁੰਦੀ, ਜਿਹਦੇ ਕਰਕੇ ਆਪਾਂ ਕਹਿੰਦੇ ਹਾਰਟ ਅਟੈਕਸ ਹੁੰਦੇ ਆ। ਹੁੰਦਾ ਕੀ ਹੈ ਕਿ ਜਦੋਂ ਇਨਸਾਨ ਦੇ ਹਾਰਟ 'ਚ ਕੋਲੇਸਟ੍ਰੋਲ ਨਾਮੀ ਪਦਾਰਥ ਹੈ, ਉਹਦਾ ਕੈਲਸੀਫਿਕੇਸ਼ਨ ਹੋ ਜਾਂਦਾ ਹੈ, ਉਹ ਜੰਮੀ ਜਾਂਦਾ ਉੱਥੇ। ਉਹ ਜੰਮਦਾ ਜੰਮਦਾ ਦਾ ਹਾਰਟ ਦੀ ਜਿਹੜੀ ਪਾਈਪ ਹੈ, ਜੇ ਤਿੰਨ ਮੇਨ ਆੜੀਆਂ ਨੇ, ਆਰਟਰੀਜ਼ ਹੈਗੀਆਂ, ਉਹਨਾਂ 'ਚ ਇੱਕ 'ਚ ਦੋ ਤਿੰਨਾਂ 'ਚ ਵੀ ਹੋ ਸਕਦਾ, ਉਹ ਆਹਿਸਤਾ ਆਹਿਸਤਾ ਕੋਲੇਸਟ੍ਰੋਲ ਉੱਥੇ ਜੰਮਦਾ ਰਹਿੰਦਾ ਹੈਗਾ। ਉਹ ਛੇਕ ਆਹਿਸਤਾ ਆਹਿਸਤਾ ਭੀੜਾ ਹੋ ਜਾਂਦਾ, ਬਹੁਤ ਖੂਨ ਦਾ ਪ੍ਰਵਾਹ ਘਟ ਜਾਂਦਾ ਹੈ। ਔਰ ਜਦੋਂ ਕਿਤੇ ਉਹ ਜਿਹੜਾ ਫਟਦਾ ਹੈ ਉਹ ਵਾਲਾ, ਬਰਸਟ ਹੁੰਦਾ ਹੈ, ਉਹ ਚੋਂ ਮਵਾਦ ਜੰਮ ਜਾਂਦਾ, ਉਹ ਹਾਰਟ ਦੀ ਬਲੌਕੇਜ ਹੋ ਜਾਂਦੀ ਉੱਥੇ ਨਾਲ ਹੀ, ਉਹ ਨਾੜੀ ਬੰਦ ਹੋ ਜਾਂਦੀ ਹੈ। ਉਸ ਟਾਈਮ ਜਿਹੜਾ ਹੈਗਾ ਹਾਰਟ ਅਟੈਕ ਹੁੰਦਾ ਹੈ ਇਨਸਾਨ। That is the main ਇੱਕ ਰੀਜ਼ਨ, ਇਹ ਰੀਜ਼ਨ ਹੈ ਮੇਨ ਹਾਰਟ ਅਟੈਕ ਹੁੰਦਾ।
ਜੀ, ਤੇ ਸਰ, ਅੱਜ ਕੱਲ ਤਾਂ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਨਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਹਾਰਟ ਅਟੈਕ ਦੇਖੇ ਜਾ ਰਹੇ ਨੇ ਕਾਫੀ। ਜਿਵੇਂ ਇੱਥੇ ਇੰਟਰਨੈਸ਼ਨਲ ਸਟੂਡੈਂਟਸ ਆਏ ਨੇ, ਰੋਜ਼ ਹੀ ਕੋਈ ਨਾ ਕੋਈ ਖਬਰ ਸਾਹਮਣੇ ਆਉਂਦੀ ਹੈ ਕਿ ਹਾਰਟ ਅਟੈਕ ਕਾਰਨ ਨੌਜਵਾਨ ਦੀ ਮੌਤ ਹੋ ਗਈ। ਤਾਂ ਅਰਲੀ ਏਜ ਦੇ ਵਿੱਚ ਕਿਉਂ ਹਾਰਟ ਅਟੈਕ ਆ ਰਹੇ ਨੇ?
ਮੈਂ ਦੱਸਦਾ, ਇੱਕ ਤਾਂ ਹੋ ਗਿਆ ਇੱਕ ਬਲੋਕੇਜ, ਮੈਂ ਉਸ ਤੇ ਆ ਰਿਹਾ ਸੀਗਾ। ਇੱਕ ਤਾਂ ਹੋ ਗਈ ਬਲੋਕੇਜ ਹੈ, ਠੀਕ ਹੈ ਨਾ ਜੀ, ਬਲੋਕੇਜ ਹੋ ਗਈ, ਉਹ ਫਟ ਗਿਆ ਤੇ ਉਹ ਆਪਣਾ ਜਿਹੜਾ ਹੈਗਾ ਹਾਰਟ ਅਟੈਕ ਪੇਸ਼ੈਂਟ ਨੂੰ ਆ ਗਿਆ, ਠੀਕ ਹੈ। ਇਸ ਤੋਂ ਇਲਾਵਾ ਜਿਨ੍ਹਾਂ ਲੋਕਾਂ ਦਾ ਹਾਈ ਬਲੱਡ ਪ੍ਰੈਸ਼ਰ ਹੁੰਦਾ ਹੈ, ਬੀਪੀ ਬਹੁਤ ਹਾਈ ਹੁੰਦਾ ਹੈ, ਠੀਕ ਹੈ ਨਾ। ਬੀਪੀ ਹਾਈ ਹੋਣ ਨਾਲ ਕੀ ਹੁੰਦਾ ਕਿ ਜਦੋਂ ਤੁਹਾਡੀ, ਦੇਖੋ, ਬੀਪੀ ਚਾਹੀਦਾ 120/80 ਇੱਕ ਹੈਲਦੀ ਪਰਸਨ ਦਾ। ਹੁਣ ਤੁਹਾਨੂੰ ਕੋਈ ਸਟ੍ਰੈਸ ਹੈ, ਤੁਹਾਡਾ ਫੂਡ ਠੀਕ ਨਹੀਂ ਹੈ, ਤੁਸੀਂ ਗਲਤ ਮਲਤ ਫੂਡ ਖਾਈ ਜਾਂਦੇ ਆ, ਤੁਸੀਂ ਡਿਪਰੈਸ਼ਨ ਚਲੇ ਗਏ, ਤਾਂ ਬੱਚੇ ਆਪਾਂ ਦੇਖਦੇ ਪਏ ਆ, ਜਾਂ ਤੁਹਾਡੇ 'ਚ ਇੰਨਾ ਹੈਲਦੀ ਫੂਡ ਤੁਸੀਂ ਨਹੀਂ ਖਾ ਰਹੇ ਹੈਗੇ, ਮਤਲਬ ਪੂਅਰ, ਤੇ ਤੁਹਾਨੂੰ ਸਟ੍ਰੈਸ ਹੈ, ਰਾਤ ਭਰ ਦਿਨ ਤੁਸੀਂ 24 ਘੰਟੇ ਕੰਮ ਹੀ ਕਰੀ ਜਾਂਦੇ ਹੈਗੇ ਆ, ਬੇਆਰਾਮੀ, ਨੀਂਦ ਪੂਰੀ ਤੁਹਾਡੀ ਨਹੀਂ ਹੋ ਰਹੀ ਪ੍ਰੋਪਰਲੀ, ਠੀਕ ਹੈ ਨਾ, ਤੇ ਹਾਰਟ ਓਵਰਵੈਲਮ ਹੋ ਜਾਂਦਾ ਹੈਗਾ। ਉਹਦੇ ਕਰਕੇ ਜਾਂ ਤਾਂ ਹਾਰਟ ਫੇਲ ਹੋ ਸਕਦਾ ਇੱਕ ਧੜਕਿਆ, ਮੁੜ ਕੇ ਧੜਕਿਆ ਹੀ ਨਹੀਂ, ਤੇ ਜਾਂ ਬੀਪੀ ਬਹੁਤ ਹਾਈ ਹੋ ਕੇ ਹਾਰਟ ਦਾ ਅਟੈਕ ਆ ਸਕਦਾ। ਕੁਝ ਵੀ ਹੋ ਸਕਦਾ। ਕਿਉਂਕਿ ਦੇਖੋ, ਸਾਡੀ ਪੂਰੀ ਬਾਡੀ ਇੱਕ ਯੂਨਿਟ ਹੈ। ਅਗਰ ਤੁਸੀਂ ਸੌਂਦੇ ਨਹੀਂ ਪਏ, ਨੰਬਰ 1, ਅੱਛਾ ਫੂਡ ਨਹੀਂ ਖਾ ਰਹੇ, ਉਦੋਂ ਤੁਹਾਨੂੰ ਦੁਨੀਆ ਜਹਾਨ ਦੇ ਤੁਹਾਨੂੰ ਡਿਪਰੈਸ਼ਨ ਹੈ, ਦੁੱਖ ਆ ਤੁਹਾਨੂੰ ਲਈ ਫਿਰਦੇ ਤੁਸੀਂ, ਤੁਹਾਡੀ ਹੈਲਥ ਕੀ ਹੋਏਗੀ? ਮਤਲਬ ਸਾਰਾ ਕੁਝ ਤਾਂ ਨੈਗੇਟਿਵ ਹੋ ਰਿਹਾ ਔਰ ਇੱਕ ਦਿਨ 'ਚ ਨਹੀਂ ਹੁੰਦਾ ਇਹ, ਇਹਦੇ ਪਿੱਛੇ ਕਾਫੀ ਲੰਮਾ ਸਮਾਂ ਹੁੰਦਾ। ਇਹ ਨਹੀਂ ਇੱਕ ਦਿਨ 'ਚ ਅੱਜ ਇਸ ਹੋ ਗਿਆ, maybe 6 month, maybe 1 year, maybe 2 years, ਇਹ ਵੀ ਹੁੰਦਾ। ਇਸ ਤੋਂ ਇਲਾਵਾ ਤੁਹਾਡੀ ਫੈਮਿਲੀ ਹਿਸਟਰੀ ਕਿਹੋ ਜਿਹੀ, ਅਗਰ ਤੁਹਾਡੀ ਫੈਮਿਲੀ ਦੇ ਵਿੱਚ ਬਹੁਤ ਜ਼ਿਆਦਾ ਹਾਰਟ ਅਟੈਕ ਦੀ ਪੋਜੀਸ਼ਨ ਹੈਗੀ ਆ, ਬਹੁਤ ਜ਼ਿਆਦਾ ਕੋਲੇਸਟ੍ਰੋਲ ਹਾਈ ਹੁੰਦਾ ਹੈ। ਦੇਖੋ, ਕੋਲੇਸਟ੍ਰੋਲ ਹਾਈ ਕਿਉਂ ਹੁੰਦਾ? ਆਪਾਂ ਸਭ ਕੋਲੇਸਟ੍ਰੋਲ ਨੂੰ ਗਾਲਾਂ ਕੱਢਦੇ, ਕਿਉਂ ਹੁੰਦਾ? ਦੇਖੋ, ਛੋਟੀ ਜਿਹੀ ਗੱਲ ਸਮਝਾਉਣਾ। ਹਾਰਟ ਦੀ ਜਿਹੜੀ ਨਾੜੀਆਂ, ਜਿੱਦਾਂ ਸੜਕਾਂ ਤੇ ਟ੍ਰੈਫਿਕ ਨਹੀਂ ਚੱਲ ਰਿਹਾ ਆਪਣੇ, ਇਦਾਂ ਖੂਨ ਦੌੜਦਾ, ਠੀਕ ਹੈ। ਹੁਣ ਅਸੀਂ ਜੋ ਗਲਤ ਮਲਤ ਖਾਣੇ ਪੀਂਦੇ ਆ, ਟੌਕਸਿਟੀ ਸਾਡੇ ਬਲੱਡ 'ਚ ਜਾਂਦੀ ਹੈਗੀ ਹੈ, ਟੌਕਸਿਟੀ ਕਰਕੇ ਯੂਰਿਕ ਐਸਿਡ ਹਾਈ ਹੋ ਗਿਆ ਜਾਂ ਹੋਰ ਟੌਕਸਿਟੀ, ਅਮੋਨੀਆ ਆ ਗਿਆ ਬਲੱਡ, ਜੋ ਵੀ ਸਾਡੇ ਬਲੱਡ 'ਚ ਆ ਗੰਦਗੀ ਆਈ, ਅਗਰ ਉਸ ਗੰਦਗੀ ਦੀ ਸਫਾਈ ਪ੍ਰੋਪਰ ਨਹੀਂ ਹੋਈ, ਯਾਨੀ ਕਿ ਲੀਵਰ ਤੁਹਾਡਾ ਪ੍ਰੋਪਰ ਕੰਮ ਨਹੀਂ ਕਰ ਰਿਹਾ ਜਾਂ ਤੁਸੀਂ ਗੰਦਗੀ ਬਹੁਤ ਜ਼ਿਆਦਾ ਇਨਟੇਕ ਕਰ ਰਹੇ ਹੋ, ਤੁਹਾਡੇ ਵਿਚਾਰ ਵੀ ਦੂਸ਼ਿਤ ਨੇ, ਹੁਣ ਕੀ ਹੋਊਗਾ? ਜਦੋਂ ਬਲੱਡ 'ਚ ਟੌਕਸਿਟੀ ਜ਼ਿਆਦਾ ਹੋ ਜਾਏਗੀ ਤੇ ਉਹ ਬਲੱਡ ਦੀ ਜਿਹੜੀ ਨਾੜੀਆਂ, ਵੇਨਸ ਨੂੰ ਉਹ ਡੈਮੇਜ ਕਰਦੀਆਂ। ਠੀਕ ਹੈ ਨਾ? ਹੁਣ ਡੈਮੇਜ ਕਰ, ਜਿੱਦਾਂ ਹੁਣ ਆਪਾਂ ਸੜਕਾਂ ਦੇ ਉੱਪਰ ਟ੍ਰੈਫਿਕ ਚੱਲ ਰਿਹਾ, ਉਹ ਡੈਮੇਜ ਕਰਦਾ ਸੜਕਾਂ ਨੂੰ, ਟਰੱਕ ਬ੍ਰੇਕਾਂ ਮਾਰਦੇ ਆ, ਇੰਨੀ ਟ੍ਰੈਫਿਕ ਚੱਲਦੀ, ਸੜਕਾਂ ਡੈਮੇਜ ਹੁੰਦੀ ਹੈ, ਉਹ ਸੇਮ ਚੀਜ਼ ਹੈ। ਜੋ ਡੈਮੇਜ ਹੋਊ ਤੇ ਕੌਣ ਤੇ ਉਹਦੀ ਰਿਪੇਅਰ ਨਹੀਂ ਕਰਦੇ ਪੇਸ਼ ਆ ਕੇ ਮਜ਼ਦੂਰ? ਉਹ ਪੱਚ ਲਾਉਂਦੇ ਆ ਜਾਂ ਨਵੀਂ ਸੜਕ ਪੱਟ ਕੇ ਨਵੀਂ ਸੜਕ ਬਣਾਉਂਦੇ ਆ। ਇਸੇ ਤਰ੍ਹਾਂ ਹੀ ਸਾਡੇ ਸਰੀਰ 'ਚ ਜਦੋਂ ਡੈਮੇਜ ਹੁੰਦੀ ਆ ਆਰਟਰੀਜ਼ ਤੇ ਬ੍ਰੇਨ ਸਿਗਨਲ ਦਿੰਦਾ ਬਈ ਲਿਵਰ ਨੂੰ, ਬਈ ਕੋਲੇਸਟ੍ਰੋਲ ਬਣਾਓ ਜ਼ਿਆਦਾ, ਕਿਉਂਕਿ ਉਹ ਡੈਮੇਜ ਹੋ ਗਿਆ। ਕੋਲੇਸਟ੍ਰੋਲ ਹੁੰਦਾ ਚਿਪਕਿਆ ਪਦਾਰਥ ਹੁੰਦਾ, ਐਲਡੀਐਲ ਨੂੰ ਕਹਿੰਦੇ ਆਪਾਂ। ਇੱਕ ਐਚਐਲਡੀ ਹੁੰਦਾ, ਇੱਕ ਐਲਡੀਐਲ ਹੁੰਦਾ। ਲੋ ਡੈਂਸਿਟੀ ਜਿਹੜੇ ਲਿਪਿਡ ਪ੍ਰੋਫਾਈਲ ਹੁੰਦੇ ਆ, ਉਹ ਐਲਡੀਐਲ। ਉਹ ਚਿਪਕਦੇ ਇੱਕ ਦੂਜੇ ਨੂੰ।
ਉਹ ਵੀ ਜ਼ਿਆਦਾ ਬਣਦੇ ਆ। ਉਹ ਜ਼ਿਆਦਾ ਬਣਨਾ ਹੁੰਦਾ ਕਿ ਉਹ ਜਾ ਕੇ ਉਸ ਜਗ੍ਹਾ 'ਚ ਪਹੁੰਚ, ਉਹ ਜ਼ਖਮ 'ਚ ਜਾਂ ਜੋ ਵੀ ਡੈਮੇਜ ਆ ਭਰਦੇ ਉਹਨੂੰ, ਉੱਥੇ ਚਿਪਕ ਜਾਂਦੇ ਆ, ਡੈਮੇਜ ਦਾ ਫੁੱਲ ਕਰ ਦਿੰਦੇ ਆ। ਪਰ ਕਿਉਂਕਿ ਉਸ ਇਨਸਾਨ ਦਾ ਬਲੱਡ ਇੰਨਾ ਟੌਕਸਿਕ ਹੈ, ਦੂਸ਼ਿਤ ਹੈ ਕਿ ਉਹ LDL ਬਹੁਤ ਜ਼ਿਆਦਾ ਬਣਨਾ ਸ਼ੁਰੂ ਹੋ ਜਾਂਦਾ ਬੋਡੀ 'ਚ। ਬੋਡੀ ਜਾਣ ਕੇ ਨਹੀਂ ਬਣਾ ਰਹੀ, ਉਹਦੀ ਕਸੂਰ ਕਰਕੇ ਬਣਾ ਰਹੀ ਹੈ। ਉਹ ਕੀ ਹੁੰਦਾ, ਜਦੋਂ ਚਿਪਕਦਾ ਜਾ ਕੇ ਨਾ ਉੱਥੇ, ਉਹ ਇੱਕ ਦੇ ਉੱਪਰ ਉਹ ਦੂਆ ਚਿਪਕੀ ਜਾਂਦਾ, ਚਿਪਕੀ ਜਾਂਦਾ, ਚਿਪਕੀ, ਇੰਨਾ ਜ਼ਿਆਦਾ ਹੁੰਦਾ, ਉਹ ਜਗ੍ਹਾ ਨੂੰ ਭਰ ਦਿੰਦੇ ਆ। ਇਹ ਮੇਨ ਰੀਜ਼ਨ ਹੈ ਆਰਟਰੀਜ਼ ਬਲੌਕ। ਜਦੋਂ ਆਰਟਰੀ ਕਹਿੰਦੇ ਕਦੇ 50% ਬਲੌਕ, 90% ਬਲੌਕ, ਇਸ ਕਰਕੇ ਹੁੰਦੀ ਹੈ। ਤੇ ਜਦੋਂ ਫਟਦੀ ਹੈ ਆਰਟਰੀ, ਫੋੜੇ ਵਾਂਗੂ ਫਟਦੀ ਹੈ, ਤਾਂ ਬਲੌਕੇਜ ਹੋ ਜਾਂਦੀ ਉੱਤੇ, ਹਾਰਟ ਅਟੈਕ ਆ ਜਾਂਦਾ ਬੰਦੇ ਨੂੰ। ਇਹ ਕੀ ਹੋ ਗਿਆ? ਠੀਕ ਹੈ ਨਾ? ਇਹ one of the main reason ਹੈ। ਇਹਦੇ ਪਿੱਛੇ ਕਸੂਰਵਾਰ ਅਸੀਂ ਹੀ ਹੁੰਦੇ ਹਾਂ ਆਪ ਹੀ, ਕਿ ਅਸੀਂ ਕਹੀਏ ਜੀ LDL ਜ਼ਿਆਦਾ, ਕੋਈ LDL ਦਾ ਕੰਮ ਹੋਵੇ, ਉਹ ਵਿਚਾਰਾ ਆਪਣਾ ਆਪਣਾ ਵਿਚਾਰਾ ਕੰਮ ਕਰਦਾ ਪਿਆ ਆਪਣਾ, ਉਹ ਤਾਂ ਉਹਦਾ ਉਹਦਾ ਤੁਹਾਨੂੰ ਸੇਵ ਕਰ ਰਿਹਾ, ਠੀਕ ਹੈ ਨਾ? ਪਰ ਚੂੰਕਿ ਉਹ ਇੰਨਾ ਜ਼ਿਆਦਾ ਉਹਦੀ ਪ੍ਰੋਡਕਸ਼ਨ ਹੋ ਜਾਂਦੀ ਹੈ, ਇਹਦੇ ਪਿੱਛੇ ਬਹੁਤ ਹੱਦ ਤੱਕ ਪੂਅਰ ਡਾਈਟ ਕਾਰਨ ਆ। ਕਈ ਲੋਕ ਦੇਖੋ, ਲੋਕਾਂ ਦਾ ਬਲੱਡ ਗਾੜਾ ਹੋ ਜਾਂਦਾ, ਹੁਣ ਕੋਲੇਸਟ੍ਰੋਲ ਲੈਵਲ ਤਾਂ ਹਾਈ ਹੋ ਜਾਂਦਾ, ਉਹਦੇ ਪਿੱਛੇ ਆਪਣੀ ਬਹੁਤ ਸਾਡੀ ਹੱਦ ਤੱਕ 90% ਸਾਡੀ ਡਾਈਟ ਉਹਦੇ ਪਿੱਛੇ ਇੱਕ ਉਹਦਾ ਕਾਰਨ ਹੈ, ਸਾਡੀ ਜਿਹੜੀ ਸਾਡੀ ਅਵਸਥਾ ਹੈ। ਫਿਰ ਬਲੱਡ ਪ੍ਰੈਸ਼ਰ ਹਾਈ ਹੋ ਜਾਂਦਾ ਬਹੁਤ ਲੋਕਾਂ ਦਾ, ਬੀਪੀ ਹੁਣ ਹਾਈ ਹੋ ਰਿਹਾ, ਕੋਲੇਸਟ੍ਰੋਲ ਹਾਈ ਹੋ ਗਿਆ, ਬਿਲਕੁਲ ਤੁਹਾਡਾ ਬੀਪੀ ਹਾਈ ਹੋਏਗਾ, ਪਰ ਕੀ ਉਹਦੇ ਪਿੱਛੇ ਇਕੱਲਾ ਤੁਸੀਂ ਤੁਹਾਡਾ ਇਹੀ ਕਾਰਨ ਹੈ? ਨਹੀਂ, ਤੁਹਾਡੀ ਕਿਡਨੀ ਫੰਕਸ਼ਨ ਪ੍ਰੋਪਰ ਨਹੀਂ ਹੋ ਰਿਹਾ। ਹੁਣ ਤੁਸੀਂ ਪੂਅਰ ਡਾਈਟ ਲੈ ਰਹੇ ਹੋ, ਦਾਰੂ ਪੀਂਦੇ ਹੋ, ਨਸ਼ਾ ਪਤਾ ਕਰ, ਤੁਹਾਡੀ ਕਿਡਨੀ ਫੰਕਸ਼ਨ ਘਟ ਗਿਆ, ਉਹਦੇ ਨਾਲ ਬੀਪੀ ਹਾਈ ਹੋ ਜਾਂਦਾ। ਬੀਪੀ ਹਾਈ ਹੋਣ ਕਰਕੇ ਤੁਹਾਡਾ ਹਾਰਟ ਅਟੈਕ ਆ ਸਕਦਾ। ਠੀਕ ਹੈ ਨਾ? ਕਈ ਵਾਰੀ ਕੀ ਹੁੰਦਾ ਕਿ ਤੁਹਾਡੀ ਜਿਹੜਾ ਸਟ੍ਰੈਸ ਲੈਵਲ ਤੁਹਾਡਾ ਬਹੁਤ ਜ਼ਿਆਦਾ ਰਹਿੰਦਾ ਹੈਗਾ। ਹੁਣ ਤੁਸੀਂ ਸਟ੍ਰੈਸ ਲਈ ਜਾਂਦੇ ਹੋ, ਲਈ ਜਾਂਦੇ ਹੋ, ਪੱਥਰ ਨੂੰ ਕੰਮ ਕਰੀ ਜਾਂਦੇ ਹੋ, ਆਖੀਰ ਤੁਸੀਂ ਪੱਥਰ ਨਹੀਂ ਹੈਗੇ, ਤੁਸੀਂ ਇਨਸਾਨ ਹੋ ਤੁਸੀਂ, ਤੁਹਾਡੇ ਜੇ ਇਮੋਸ਼ਨਸ ਨੇ, ਤੇ ਕੀ ਹੋਊਗਾ? ਤੁਹਾਡੀ ਨੀਂਦ ਘਟ ਗਈ, ਐਂਗਜ਼ਾਇਟੀ ਬਹੁਤ ਵੱਧ ਗਈ, ਉਹਦੇ ਕਰਕੇ ਤੁਹਾਡਾ ਐਸਿਡ ਰਿਫਲਕਸ ਲੋਕਾਂ ਨੂੰ ਹੋਈ ਜਾਂਦਾ ਪਿਆ। ਐਸਿਡ ਰਿਫਲਕਸ ਕਰਕੇ ਵੀ ਤੁਹਾਨੂੰ ਹਾਰਟ ਅਟੈਕ ਆ ਸਕਦਾ ਹੈ। ਇਹ ਤੇ ਮਤ ਰੱਖੋ ਮੈਂ ਬਹੁਤ, ਹਾਂ, ਇਹ ਨਹੀਂ ਲੋਕਾਂ ਨੂੰ ਮਹਿਸੂਸ ਹੁੰਦਾ, ਪਰ ਕਈਆਂ ਨੂੰ ਇੰਨਾ ਬੀਪੀ ਹਾਈ ਹੁੰਦਾ, ਉਹਦੇ ਕਰਕੇ ਵੀ ਤੁਹਾਨੂੰ ਹਾਰਟ ਦੀ ਪ੍ਰੋਬਲਮ ਆ ਸਕਦੀ। ਪਲਪੀਟੇਸ਼ਨ ਕਿੰਨੇ ਲੋਕਾਂ ਨੂੰ ਹੁੰਦੀ ਹੈ, ਦੇਖੋ ਪਲਪੀਟੇਸ਼ਨ ਕਿੰਨੀ ਹੈਗੀ ਹੈ। ਸੋ ਸਟ੍ਰੈਸ ਫੈਕਟਰ ਬਹੁਤ ਵੱਡਾ ਫੈਕਟਰ ਹੈਗਾ। ਫੂਡ ਦਾ ਪ੍ਰੋਪਰ ਨਾ ਪਚਣਾ ਇੱਕ ਬਹੁਤ ਵੱਡਾ ਫੈਕਟਰ ਹੈਗਾ। There are multiple factors, not only one factor, there are multiple factors. Kidney disease ਤੁਹਾਨੂੰ ਕਿਸੇ ਨੂੰ ਕੀ ਤਾਂ ਫੈਕਟਰ ਹੈਗਾ। ਤੁਹਾਨੂੰ ਨੀਂਦ ਪ੍ਰੋਪਰ ਨਹੀਂ ਆ ਰਹੀ, ਬਹੁਤ ਫੈਕਟਰ। ਮੈਂ ਦੇਖਿਆ ਕਈ ਵਾਰੀ, ਤੁਹਾਨੂੰ ਯਾਦ ਹੋਗਾ ਜੂਹੀ ਚਾਵਲਾ, ਇੱਕ ਐਕਟਰ ਨਾ ਜੂਹੀ ਚਾਵਲਾ ਸੀ ਐਕਟਰ। ਜੂਹੀ ਚਾਵਲਾ ਦਾ ਭਰਾ, ਸਕਾ ਭਰਾ ਉਹਦਾ, ਹੀ ਵਾਸ ਆ ਸ਼ਾਹਰੁਖ ਖਾਨ ਦੀ ਕੰਪਨੀ 'ਚ ਬਹੁਤ ਵੱਡਾ ਉਹ ਸੀਗਾ, ਉਹ ਸੀਈਓ ਸੀਗਾ ਉਹਦੀ ਕੰਪਨੀ 'ਚ। ਵੈਰੀ ਫਿਟ ਗਾਇ, ਰਨਿੰਗ ਕਰਦਾ ਸੀਗਾ ਔਰ ਉਹਨੂੰ ਕਾਰਡੀਅਕ ਅਰੈਸਟ ਹੋ ਗਿਆ। ਬਾਅਦ ਡਾਕਟਰ ਨੇ ਫਾਈਂਡ ਆਊਟ ਕੀਤਾ ਕਿ he was sleeping only for 4 hours. 4 ਘੰਟੇ ਨੀਂਦ ਲੈ। ਤੁਸੀਂ ਇਹ ਨਾ ਸੋਚੋ ਮੈਂ ਨੀਂਦ ਘੱਟ ਲਵਾਂਗਾ ਤਾਂ ਮੈਂ ਐਕਸਰਸਾਈਜ਼ ਕਰੇ, ਨੋ, ਬਾਡੀ ਨੂੰ ਪ੍ਰੋਪਰ 7-8 ਘੰਟੇ ਨੀਂਦ ਚਾਹੀਦੀ ਹੈ। ਮਤਲਬ ਰੈਸਟ ਨਹੀਂ ਕਰੋਗੇ ਤਾਂ ਕਿੱਦਾਂ ਆਪਣੀ ਗੱਡੀ ਚੱਲੇਗੀ? ਤੋ ਇਹ ਕਹਿਣ ਦਾ ਭਾਵ ਹੈ, not only one factor, there are multiple factors. ਤਾਂ ਅਸੀਂ ਉਹ ਮਲਟੀਪਲ ਫੈਕਟਰ ਦਾ ਇੱਥੇ ਟ੍ਰੀਟਮੈਂਟ ਕਰਦੇ ਹਾਂ ਆਪਣੇ ਜੀ।
ਜੀ, ਤੇ ਸਰ, ਜਿਵੇਂ ਤੁਸੀਂ ਕੋਲੇਸਟ੍ਰੋਲ ਦੀ ਗੱਲ ਕੀਤੀ, LDL ਦਾ ਜੋ ਲੈਵਲ ਹੈ ਉਹ ਬਾਡੀ ਦੇ ਵਿੱਚ ਕਿੰਨਾ ਹੋਣਾ ਚਾਹੀਦਾ ਹੈ ਤੇ ਜੇਕਰ ਜ਼ਿਆਦਾ ਹੈ ਤਾਂ ਉਹ ਕਿੰਨਾ ਕੁ ਜ਼ਿਆਦਾ ਫਿਰ ਉਹ ਖਤਰੇ ਦੀ, ਮਤਲਬ ਆਪਾਂ ਨੂੰ ਸਮਝਾਉਣਾ ਚਾਹੀਦਾ ਕਿ ਹੁਣ ਖਤਰਾ ਵੱਧ ਰਿਹਾ ਆ?
ਦੇਖੋ, ਇੰਡੀਆ 'ਚ ਹੋਰ ਸਿਸਟਮ ਹੈ, ਇੱਥੇ ਹੋਰ ਸਿਸਟਮ ਚੱਲਦਾ ਹੈਗਾ। ਐਲਡੀਐਲ ਦਾ ਜਿਹੜਾ ਕੋਲੇਸਟ੍ਰੋਲ ਅਸੀਂ ਉਹ ਤੋਂ ਵੇਖਦੇ ਹਾਂ, ਕੋਲੇਸਟ੍ਰੋਲ ਲੈਵਲ ਤੋਂ ਵੇਖਦੇ ਹਾਂ ਆਪਾਂ। ਠੀਕ ਹੈ ਨਾ? ਅਗਰ ਕਿਸੇ ਦਾ 3 ਤੋਂ ਅੰਦਰ ਹੈ, ਵਿਚ is okay, 2 ਤੋਂ ਅੰਦਰ ਤਾਂ ਬਹੁਤ ਵਧੀਆ ਹੋ ਜਾਂਦਾ ਆਪਣਾ, ਠੀਕ ਹੈ ਨਾ? ਪਰ ਕਈਆਂ ਦਾ 4, 5, 6, 7, ਪਰ ਉਹਦੇ ਬਾਵਜੂਦ ਅਗਰ ਤੁਹਾਨੂੰ ਸਾਹ ਨਹੀਂ ਚੜਦਾ ਹੈ, ਇਹ ਨਾ ਸੋਚੋ ਮੈਂ ਬਿਮਾਰ ਆ ਗਿਆ। ਸੋਚਣ ਦੀ ਲੋੜ ਨਹੀਂ। ਅੱਜ ਕੱਲ ਕਿੰਨੇ ਲੋਕ ਦੇਖੋ ਖਾ ਰਹੇ ਹੈਗੇ ਆ ਆਪਣਾ ਜਿਹੜਾ ਲਸਣ ਖਾਂਦੇ ਆ। ਲਸਣ ਖਾਣ ਦਾ ਮਤਲਬ ਤੁਹਾਡੀ ਬਾਡੀ ਨੂੰ, ਜਿਹੜਾ ਬਲੱਡ ਨੂੰ ਸਾਫ਼ ਕੀਤਾ ਜਾਵੇ, ਇਹੀ ਮਤਲਬ ਨਾ ਉਹ 'ਚ, ਉਹ ਕੋਲੇਸਟ੍ਰੋਲ ਲੈਵਲ ਨੂੰ ਘਟਾਉਂਦਾ ਹੈ। ਦੇਖੋ, ਕੋਲੇਸਟ੍ਰੋਲ ਲੈਵਲ ਤੁਹਾਡਾ ਅਗਰ 3 ਤੋਂ ਅੰਦਰ ਤਾਂ you are okay, you are fine. Age ਦੇ ਹਿਸਾਬ ਨਾਲ ਵੱਧ ਜਾਂਦਾ, ਕੋਈ ਚੱਕਰ ਨਹੀਂ। ਹੁਣ ਕੋਈ ਜੀ 2 ਤੋਂ ਥੱਲੇ ਹੀ ਕਰਨਾ ਹੈ ਤੇ ਕਈ ਵਾਰ ਸਮਟਾਈਮਸ not possible, ਪਰ 3 ਤੋਂ ਉੱਪਰ ਹੈਗਾ ਤੇ you are okay with that. ਹੁਣ 6 7 ਨਹੀਂ ਜ਼ਿਆਦਾ ਹੈਗਾ, ਬਹੁਤ ਜ਼ਿਆਦਾ ਹੋ ਜਾਂਦਾ। ਪਰ if you are 3, 3.5 ਤੇ ਥੱਲੇ ਚਾਹੀਦਾ ਤੇ you are okay with fine with that. ਪਰ ਤੁਹਾਡੇ ਸਿੰਪਟਮਸ ਕੀ ਨੇ, ਇਹ ਦੇਖਣਾ ਬੜਾ ਜ਼ਰੂਰੀ। ਤੁਹਾਨੂੰ ਪੌੜੀ ਚੜ੍ਹਦੇ ਸਾਹ ਨਹੀਂ ਚੜ੍ਹਦਾ ਪਿਆ, ਆਪਣੇ ਸਿੰਪਟਮ ਚੈੱਕ ਕਰੋ। ਹਾਰਟ ਦੇ ਸਿੰਪਟਮ ਕੀ ਆ? ਤੁਸੀਂ ਹਾਰਟ ਦੇ ਸਿੰਪਟਮ ਹੈਗਾ, ਤੁਸੀਂ ਕਿੰਨੀ ਦੇਰ ਸਾਹ ਰੋਕ ਸਕਦੇ ਹੋ? ਅਗਰ ਤੁਸੀਂ 1 ਮਿੰਟ ਸਾਹ ਰੋਕ ਸਕਦੇ ਹੋ, it means you are doing good. ਅਗਰ ਤੁਸੀਂ ਪੌੜੀ ਚੜ੍ਹਦੇ ਤਾਂ ਸਾਹ ਚ ਘੱਟ ਚੜ੍ਹ, ਮਾੜਾ ਮੋਟਾ ਚੜ੍ਹ ਜਾਂਦਾ, it means you are doing good. ਤੁਹਾਡੇ 'ਚ ਭੱਜਣ ਦਾ ਸਟੈਮਿਨਾ ਹੈ ਕਿ ਨਹੀਂ ਹੈ? ਤਾਂ ਕਾਰਡੀਓ ਦੀ ਐਕਸਰਸਾਈਜ਼, ਕਾਰਡੀਓ ਦੀ ਹੈਲਥ ਬਹੁਤ ਬਹੁਤ ਇੰਪੋਰਟੈਂਟ ਹੈ। ਔਰ ਉਹਦੇ ਪਿੱਛੇ ਆਪਣੀ ਡਾਈਟ ਬਹੁਤ। ਦੇਖੋ, ਮੈਂ ਤਾਂ ਇੱਕ ਚੀਜ਼ ਫਾਈਂਡ ਆਊਟ ਕੀਤੀ, ਮੈਂ ਸਾਫ਼ ਤੁਹਾਨੂੰ ਦੱਸ ਦਿੰਦਾ, ਜਿੰਨੇ ਮਰੀਜ਼ ਮੇਰੇ ਕੋਲ ਆਉਂਦੇ ਆ, 80% ਉਹਨਾਂ ਦੀ ਹੈਲਥ ਉਹਨਾਂ ਦੀ ਡਾਈਟ 'ਚ ਛਿਪੀ ਹੋਈ ਹੈ। 80%। ਅਗਰ ਤੁਹਾਡੀ ਡਾਈਟ ਠੀਕ ਹੈ ਨਾ, ਤੁਹਾਨੂੰ ਕੋਈ ਜਲਦੀ ਕੁਝ ਨਹੀਂ ਹੋ ਸਕਦਾ। ਐਕਸਰਸਾਈਜ਼ ਉਸ ਤੋਂ ਬਾਅਦ ਜਾਂਦੀ ਹੈ। ਕਈ ਲੋਕ ਕਹਿੰਦੇ ਐਕਸਰਸਾਈਜ਼ ਕਰੀ ਜੋ, ਨਹੀਂ, ਪਹਿਲਾਂ ਡਾਈਟ ਹੈ ਔਰ ਉਹ ਵੀ 80% ਡਾਈਟ। ਅਗਰ ਤੁਸੀਂ ਹੁਣ ਖਾਓਗੇ ਗੰਦ, ਪੀਓਗੇ ਸ਼ਰਾਬਾਂ, ਜਾਂ ਤੁਸੀਂ ਤਲਿਆ ਮਲਿਆ ਫਰਾਈਡ ਚੱਕੀ ਜਾਓਗੇ, ਨਮਕ ਖਾਈ ਜਾਓਗੇ, ਪੈਕਡ ਫੂਡ, ਤੁਸੀਂ ਕਿੱਥੋਂ ਸਹੀ ਹੋ ਜਾਣਾ, ਤੁਸੀਂ ਸਮਝ ਹੁਣ ਮੇਰੇ ਕੋਲ ਪੇਸ਼ੈਂਟ ਆਉਂਦੇ ਆ, ਮੇਰਾ ਮੂੰਹ ਤੱਕਦੇ, ਮੈਂ ਕਹੂੰਗਾ ਆਹ ਖਾ ਛੱਡ ਦਿਓ, ਚਾਹ ਛੱਡਣ ਨੂੰ ਕਹਿ ਦਿਓ, ਮੇਰਾ ਇਦਾਂ ਖੜਦੇ, ਪਰ ਉਹਨਾਂ ਦੀ ਮੈਂ ਕਿਡਨੀ ਮੰਗ ਲਈ ਉਹਨਾਂ ਦੀ, ਇਦਾਂ ਮੇਰਾ
ਚਾਹ ਤਾਂ ਛੱਡ, ਬਹੁਤ ਘੱਟ ਲੋਕ ਨੇ ਜਿਹੜੇ ਛੱਡਦੇ ਨੇ ਚਾਹ।
ਚਾਹ ਨਾ ਛੜਾਈ ਹੜੀ ਡਾਕਟਰ ਸਾਹਿਬ, ਚਾਹ। ਉਹ ਭਾਈ, ਤੁਹਾਡੀ ਹੈਲਥ ਹੁਣ ਚਾਹ ਬੀਪੀ ਦਾ ਹਾਈ ਕਰਨ ਦਾ ਇੱਕ ਬਹੁਤ ਵੱਡਾ ਕਾਰਨ ਹੈ ਚਾਹ। ਚਾਹ ਲਈ ਅਸੀਂ ਲੋਕ ਪੰਜਾਬੀ ਲੋਕ ਪੀਂਦੇ ਹਾਂ, ਕਿੱਦਾਂ ਚਾਹ ਪੀਂਦੇ ਹਾਂ? ਚਾਹ ਦੀ ਪੱਤੀ ਪਾ ਕੇ ਰਾੜ ਰਾੜ ਕੇ, ਰਾੜ ਰਾੜ ਕੇ ਉਹਦੀ ਮਿੱਧ ਕੱਢ ਦਈਦੀ, ਫੇਰ ਅਸੀਂ ਪੀਂਦੇ। ਹੁਣ ਕਰਾਰੀ ਬਣੀ ਹੈ। ਚਾਹ ਪੀਓ ਤੁਸੀਂ ਭਾਈ, ਡਿਪ ਕਰਕੇ ਪੀ ਲਓ, ਤੁਹਾਡਾ ਬੀਪੀ ਸਹੀ ਰਹੂਗਾ। ਪੀਣੀ ਹੈ ਤੁਸੀਂ ਦੁੱਧ ਵਾਲੀ ਚਾਹ, ਚਲੋ ਨਹੀਂ ਪੀਣੀ ਚਾਹੀਦੀ, ਪਰ ਪੀਓ ਤੇ ਡਿਪ ਕਰਕੇ ਪੀ ਲਓ। ਪਰ ਡਿਪ ਕਿੱਥੇ ਕਰਨੀ ਹੈ? ਰਾੜ ਰਾੜ ਕੇ, ਰਾੜਾ ਲਾ ਕੇ ਚੰਗਾ, ਜਿੱਦਾਂ ਪਤਾ ਨਹੀਂ ਕੀ ਕਰਨ ਲੱਗੇ, ਜਿੱਦਾਂ ਦੁੱਧ ਨਹੀਂ ਆਪਾਂ ਕੱਢਦੇ ਪਿੰਡਾਂ 'ਚ, ਦੁੱਧ ਕੱਢਦੇ ਜਿਵੇਂ ਲਾਲ ਹੋ ਜਾਂਦਾ, ਉਦਾਂ ਹੀ ਕਰਦੇ ਆ ਬਸ। ਮੈਂ ਵੀ ਪੀਤੀ ਪਹਿਲਾਂ।
ਤੇ ਚੀਨੀ ਵੀ ਪੂਰੀ ਪਾਉਣੀ ਹੈ, ਜੇ ਮਿੱਠਾ ਘੱਟ ਹੋਵੇ ਤਾਂ ਸਵਾਦ ਨਹੀਂ ਲੱਗਦੀ ਫਿਰ ਆਪਣੇ ਲੋਕਾਂ ਨੂੰ।
ਐਨ ਠੋਕ ਕੇ, ਪੱਤੀ ਠੋਕ ਕੇ ਪਾ ਕੇ, ਐਨ ਰਾੜ ਕੇ, ਕਹਿੰਦਾ ਹੁਣ ਮਜ਼ਾ ਆਇਆ, ਕਰਾਰੀ ਚਾਹ ਬਣੀ ਹੈ, ਤੇ ਗਲਾਸ ਭਰ ਕੇ ਡਰ।
ਤੋ ਕਹਿਣ ਦਾ ਭਾਵ ਹੈ ਕਿ ਕਾਫੀ ਹੈ, ਇਹ ਸਾਰੇ ਪਦਾਰਥ ਹੈ ਬੀਪੀ ਨੂੰ ਵਧਾਉਂਦੇ ਹੈਗੇ ਆ। ਇੱਕ ਏਜ ਤੇ ਆ ਕੇ ਆਪਣੇ, ਦੇਖੋ, 40 ਤੋਂ ਬਾਅਦ ਸਾਨੂੰ ਚੁਕੰਨੇ ਹੋਣਾ ਚਾਹੀਦਾ। ਜੇ ਤੁਹਾਡੀ ਏਜ 40 ਹੋ ਗਈ ਨਾ, ਫਿਰ ਤੁਸੀਂ ਆਪਣਾ ਖਿਆਲ ਕਰਨਾ ਸ਼ੁਰੂ, ਫਿਰ ਤੁਹਾਨੂੰ ਝਟਕਾ ਲੱਗੂਗਾ 50 ਸਾਲ ਦੀ ਉਮਰ ਜਾ ਕੇ, ਫਿਰ ਲੱਗੂਗਾ 55 ਦੀ, ਫਿਰ 60 ਦੀ, ਇਦਾਂ ਵੀ ਘਟ ਜਾਂਦਾ ਟਾਈਮ ਵਿੱਚ 2-2 ਸਾਲ ਪਹਿਲਾਂ ਝਟਕਾ। ਤੋ ਆਪਣੇ ਆਪ ਨੂੰ ਜਦੋਂ ਤੁਸੀਂ 40 ਦੇ ਹੁੰਦੇ ਆ, ਕਰੈਕਟ ਯੋਰਸੈਲਫ। ਡਾਈਟ, ਸਾਡੇ ਕੋਲ ਆਓ, ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਅਸੀਂ ਬਕਾਇਦਾ ਪੂਰਾ ਡਾਈਟ ਸਮਝਾਈਦਾ ਉਹਨੂੰ ਐ ਵੀ ਡਾਈਟ ਤੋਂ ਭਾਈ ਕੀ ਖਾਣਾ, ਕਿੱਦਾਂ ਖਾਣਾ, ਇੰਨੇ ਵਜੇ ਤੱਕ, ਇੰਨੇ ਵਜੇ ਤੱਕ ਖਾਓ, ਆਹ ਚੀਜ਼ਾਂ ਨਾ ਖਾਓ। ਲੋਕ ਸਮਝਦੇ ਫਰੂਟ ਹੀ ਸਾਰਾ ਖਾਣ ਨੂੰ ਦਿੰਦੇ ਆ, ਕੋਈ ਚੱਕਰ ਹੀ ਕੋਈ ਨਹੀਂਗਾ। ਨਟ ਸਾਰੇ ਖਾਣ ਨੂੰ ਦਿੰਦੇ ਆ, ਕੋਈ ਚੱਕਰ ਨਹੀਂ ਹੋ ਜਾ। ਰੋਟੀ ਪਾਣੀ ਸਭ ਖਾਣ ਨੂੰ ਦਿੰਦੇ ਆ, ਪਰ ਟਾਈਮ ਫਿਕਸ ਕੀਤਾ ਹੈ ਅਸੀਂ ਉਹਦੇ ਹਿਸਾਬ ਨਾਲ ਖਾਓ ਪੀਓ, ਕੋਈ ਗੱਲ ਨਹੀਂ।
ਜੀ, ਤੇ ਸਰ, ਬਾਡੀ ਚੈੱਕਅਪ ਜਿਹੜਾ ਉਹ ਕਿੰਨੇ ਕੁ ਸਮੇਂ ਬਾਅਦ ਕਰਾਉਂਦੇ ਰਹਿਣਾ ਚਾਹੀਦਾ ਆ?
ਦੇਖੋ, ਈਅਰਲੀ ਦਾ ਹੋਣਾ ਚਾਹੀਦਾ। ਈਅਰਲੀ ਤੁਹਾਡਾ ਪੂਰਾ ਬਲੱਡ ਵਰਕ ਹੋਵੇ, ਇਹ ਤੁਹਾਡਾ ਹਾਰਟ ਦੀ ਹੈਲਥ ਪੂਰੀ ਚੈੱਕ ਹੋਣੀ ਚਾਹੀਦੀ ਹੈ, ਸਟ੍ਰੈਸ ਟੈਸਟ ਤੁਹਾਡਾ ਪੂਰਾ ਹੋਣਾ ਚਾਹੀਦਾ ਹੈਗਾ। ਈਅਰਲੀ ਅਗਰ ਕਰਾਉਂਦੇ ਤਾਂ you are okay, you are fit. ਉਦੋਂ ECG ਵੀ ਕਰਦੇ ਉੱਥੇ ਕਰਦੇ ਹੈਗੇ, ਇਕੋ ਵੀ ਹੁੰਦੀ ਉੱਥੇ ਹੁੰਦੀ ਹੈਗੀ ਹੈ, ਪੂਰਾ ਫਸਟ ਤੁਹਾਡਾ ਪੂਰਾ ਚੈੱਕਅਪ ਕਰਦੇ ਹੈਗੇ ਆ। ਇਸ ਤੋਂ ਇਲਾਵਾ ਵੀ ਤੁਸੀਂ ਪੂਰਾ ਸਾਲ ਜੇ ਕੋਈ ਆਪਣਾ ਬਲੱਡ ਚੈੱਕਅਪ ਕਰਾਓ, ਦੇਖੋ ਤੁਹਾਡਾ B12 ਕਿੰਨਾ ਹੈਗਾ ਆ, ਵਿਟਾਮਿਨ ਡੀ ਦੀ ਕਮੀ ਤਾਂ ਨਹੀਂ ਕਿਤੇ ਹੈਗੀ। ਵਿਟਾਮਿਨ ਡੀ ਦੀ ਅੱਜਕੱਲ੍ਹ ਕਿੰਨੀ ਕਮੀ ਚੱਲ ਰਹੀ ਹੈ ਅੱਜਕੱਲ੍ਹ। ਪਿੱਛੇ ਮੈਂ ਖੁਦ ਆਪ ਡੈਫੀਸ਼ੀਐਂਟ ਹੋ ਗਿਆ ਸੀਗਾ, ਕਿਉਂਕਿ ਮੈਂ ਵੀ ਸਨਲਾਈਟ 'ਚ ਘਰ ਬੈ ਘਰ, ਹੁਣ ਮੈਂ ਸਨਲਾਈਟ 'ਚ ਜਾ ਕੇ ਬਹਿਣਾ ਸ਼ੁਰੂ ਕੀਤਾ ਹੋਇਆ। ਤੋ ਇਹ ਕਿਉਂਕਿ ਆਪਾਂ ਰਹਿੰਦੇ ਅੰਦਰ ਹੀ ਰਹਿੰਦੇ ਹਾਂ, ਕੰਮ ਕਰੀ ਜਾਂਦੇ ਹਾਂ। ਤੋ ਇਹ ਨਾ ਸੋਚੋ ਕਿ ਮੈਂ ਇਸ ਫੀਲਡ 'ਚ, ਮੈਨੂੰ ਸਭ ਨੂੰ ਕੁਝ ਨਾ ਕੁਝ ਹੋ ਸਕਦਾ। ਤੋ ਉਹਦਾ ਚੈੱਕਅਪ ਕਰਾਓ, ਉਹ ਚੈੱਕਅਪ ਕਰਾਉਣ ਤੇ ਲੱਗ ਜਾਂਦਾ ਪਤਾ ਕਿ ਵੀ ਘੱਟ ਹੈ। ਤੋ ਨਾ ਇਹ ਚੀਜ਼ਾਂ ਜ਼ਰੂਰ ਚੈੱਕਅਪ ਕਰਾਓ ਆਪਣੇ ਆਪ ਨੂੰ, ਆਪਣਾ ਕਿਡਨੀ ਚੈੱਕਅਪ ਕਰਾਓ, ਆਪਣਾ ਲਿਵਰ ਚੈੱਕਅਪ ਕਰਾਓ, ਵੀ can see ਕਿ ਆਪਾਂ ਕਿੱਥੇ ਤੁਰੇ ਫਿਰਦੇ ਹਾਂ ਜੀ।
ਜੀ, ਤੇ ਡਾਕਟਰ ਸਾਹਿਬ, ਕੋਲੇਸਟ੍ਰੋਲ, ਜਿਵੇਂ ਕਿ ਕਾਫੀ ਸਾਰੇ ਅੱਜ ਕੱਲ੍ਹ ਕੇਸ ਆ ਰਹੇ ਨੇ ਕਿ ਕੋਲੇਸਟ੍ਰੋਲ ਦਾ ਲੈਵਲ ਵੱਧਦਾ, ਮੋਸਟਲੀ ਹਰ ਇੱਕ ਦੇ ਵਿੱਚ ਹੀ ਹੈ, ਤੇ ਉਹਦਾ ਆਯੁਰਵੇਦ ਰਾਹੀਂ ਕਿਸ ਤਰ੍ਹਾਂ ਦੇ ਨਾਲ ਇਲਾਜ ਕੀਤਾ ਜਾਂਦਾ ਤੇ ਕਿੰਨੇ ਦਿਨਾਂ ਦੇ ਵਿੱਚ ਉਹਦਾ ਅਸਰ ਸ਼ੁਰੂ ਹੋ ਜਾਂਦਾ ਹੈ?
ਅਸੀਂ ਕਿਹੜਾ ਸਿਰਪ ਬਣਾਇਆ ਹੋਇਆ F5 syrup ਇੱਥੇ। ਅਸੀਂ ਉਹਨਾਂ ਪੇਸ਼ੈਂਟ ਨੂੰ ਦਿੰਦੇ ਹਾਂ, ਪੇਸ਼ੈਂਟ ਨੂੰ ਬਹੁਤ ਠੀਕ ਹੁੰਦੇ ਆ। ਮੇਰੇ ਕੋਲ ਪੇਸ਼ੈਂਟ ਆਉਂਦੇ, ਸਾਹ ਚੜਦਾ, ਕੋਲੇਸਟ੍ਰੋਲ ਲੈਵਲ ਥੱਲੇ ਕਿੱਦਾਂ ਕਰੀਏ, ਡਾਈਟ ਦੱਸਦੇ ਹਾਂ, ਦਵਾਈ ਦਿੰਦੇ ਆ। ਦਵਾਈ ਦੇਣਾ ਸਾਡੇ ਕੋਲ ਅਸੀਂ ਉਹ 'ਚ ਅਸੀਂ ਅਰਜੁਨ ਛਾਲ ਪਾਈ ਹੋਈ ਆ, ਲਸਣ ਪਾਇਆ ਹੋਇਆ, ਹੋਰ ਬੜਾ ਕੁਝ ਪਾਇਆ ਚ ਪਾਇਆ ਹੋਇਆ, ਉਹਦਾ ਜੀ ਅਰਕ ਬਣਾ ਕੇ ਰੱਖੇ ਹੋਏ ਆ ਹਾਰਟ ਦੇ ਵਾਸਤੇ ਬਹੁਤ ਹੈਲਥ, ਮੈਂ ਖੁਦ ਆਪ ਲੈਣਾ ਉਹ। ਫਿਰ ਇਸ ਤੋਂ ਇਲਾਵਾ ਅਸੀਂ ਸਾਡੇ ਕੋਲ ਟਿੰਕਚਰਸ ਨੇ, ਜਿੱਦਾਂ ਪਿੱਛੇ ਟਿੰਕਚਰ ਇਦਾਂ ਨਹੀਂ, ਅਸੀਂ ਟਿੰਕਚਰ ਦਿੰਦੇ ਦਾ ਬਣਾ ਕੇ ਉਹਦੇ। ਟਿੰਕਚਰਸ ਨੇ, ਇਹ ਲਿਕੁਇਡ ਨੇ, ਸਾਰੇ ਲਿਕੁਇਡ ਅਸੀਂ ਬਣਾ ਕੇ ਪਿੱਛੇ ਰੱਖੇ ਹੋਏ, ਦੇਖੋ। ਸਾਰੇ ਲਿਕੁਇਡ ਬਣਾ ਕੇ ਰੱਖੇ ਹੋਏ ਆ, ਤੁਸੀਂ ਪਾ ਕੇ ਦਿੰਦੇ ਆ। ਇਹਦੇ ਨਾਲ ਅਸੀਂ ਟ੍ਰੀਟਮੈਂਟ ਕਰਦੇ, ਫਸਟ ਕਲਾਸ ਟ੍ਰੀਟਮੈਂਟ ਹੁੰਦਾ, ਪੇਸ਼ੈਂਟ ਬਹੁਤ first class within a first month patient recovery. Heart 'ਚ ਤਾਂ ਰਿਕਵਰੀ ਬਹੁਤ ਫਾਸਟ ਹੁੰਦੀ ਹੈ, ਕਿਉਂਕਿ ਅਸੀਂ ਲਿਵਰ ਸੈੱਟ ਕਰਦੇ ਹਾਂ, ਹਾਰਟ ਨੂੰ ਦੱਸੀਦਾ ਵੀ ਕਿੱਦਾਂ ਐਕਸਰੇ ਕਿਹੜੀ ਕਰਨੀ ਹੈ, ਬਹੁਤ ਰਿਕਵਰੀ ਫਾਸਟ ਹੁੰਦੀ, ਕੋਈ ਐਸੀ ਗੱਲ ਨਹੀਂ।
ਓਕੇ ਜੀ, ਤੇ ਡਾਕਟਰ ਸਾਹਿਬ, ਇਹਦੇ ਨਾਲ ਹੀ ਕੋਈ ਹੋਰ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ ਤੇ ਉਹ ਦੇ ਸਕਦੇ ਹੋ, ਤੇ ਆਪਣੀਆਂ ਡਿਟੇਲਸ ਵੀ ਇੱਕ ਵਾਰੀ ਸਾਂਝੀਆਂ ਕਰ ਦਿਓ।
ਦੇਖੋ ਜੀ, ਸੁਨੇਹਾ ਤਾਂ ਇਹੀ ਹੈ ਕਿ ਜਿੰਨਾ ਤੁਸੀਂ ਆਯੁਰਵੇਦ ਦੇ ਲੜ ਨਾਲ ਲੱਗੋਗੇ, ਨੈਚੁਰਲ ਪੈਥੀ ਨਾਲ ਲੱਗੋਗੇ, ਜਿੰਨਾ ਨੈਚੁਰਲ ਰੱਖੋਗੇ। ਦੇਖੋ, ਕ੍ਰੋਨਿਕ ਵਿੱਚ ਤਾਂ ਆਯੁਰਵੈਦਿਕ ਕੰਮ ਕਰਨਾ। ਹਾਂ, ਅਗਰ ਤੁਹਾਨੂੰ ਰੱਬ ਨਾ ਕਰੇ ਸੱਟ ਪੇਟ ਲੱਗ ਜਾਂਦੀ ਆ, ਟਰਾਮਾ ਹੈ, ਐਕਸੀਡੈਂਟ ਆ, ਫਿਰ ਉੱਥੇ ਐਲੋਪੈਥੀ ਨੇ ਕੰਮ ਸਾਡੇ, ਉਸੇ ਨੇ ਕੰਮ ਸਾਡੇ ਆਉਣਾ। ਇਹ ਕੋਈ ਸ਼ੱਕ ਨਹੀਂ। ਪਰ ਜਿੱਥੇ ਕ੍ਰੋਨਿਕ ਪੇਸ਼ੈਂਟ ਆ, ਠੀਕ ਹੀ ਨਹੀਂ ਹੁੰਦਾ ਬੰਦਾ, ਉਹੀ ਦਵਾਈਆਂ ਕਰੀ ਖਾਈ ਜਾਂਦਾ, ਤੇ ਉਸ ਕਿਸੇ ਵੀ ਮਰਜ਼ ਸਾਡੇ ਨਾਲ ਤੁਸੀਂ ਸਾਡੇ ਨਾਲ ਗੱਲਬਾਤ ਕਰੋ। ਸਾਡੀ ਕੰਸਲਟਿੰਗ ਟੋਟਲੀ ਫ੍ਰੀ ਹੈ ਔਰ ਪੂਰੇ ਕੈਨੇਡਾ, ਅਮਰੀਕਾ 'ਚ ਅਸੀਂ ਦਵਾਈਆਂ ਹਰ ਰੋਜ਼ ਭੇਜਦੇ ਹਾਂ। ਤੇ ਹਰ ਰੋਜ਼ ਸਾਡੀ ਦਵਾਈਆਂ ਜਾ ਰਹੀਆਂ ਅਮਰੀਕਾ ਕੀ, ਕੈਨੇਡਾ ਕੀ, ਈਵਨ ਨਿਊਜ਼ੀਲੈਂਡ ਕੀ, ਅਸੀਂ ਆਪਣਾ ਦਵਾਈ ਸ਼ਿਪ ਕਰਦੇ ਹਾਂ। ਔਰ ਸਾਡੇ ਨਾਲ ਤੁਸੀਂ ਫੋਨ ਤੇ ਰਾਬਤਾ ਕਰ ਲਓ ਜਾਂ ਸਕਾਈਪ ਰਾਹੀਂ ਜਾਂ WhatsApp ਤੇ ਸਿੱਧੀ ਗੱਲਬਾਤ ਕਰ ਸਕਦੇ ਹੋ, ਰਿਪੋਰਟ ਸਾਨੂੰ ਭੇਜੋ ਤੁਸੀਂ, ਤਾਂ we can talk. ਕਿਸੇ ਵੀ ਤਰ੍ਹਾਂ ਦਾ ਰੋਗ, ਕਿਸੇ ਵੀ ਤਰ੍ਹਾਂ ਦਾ, ਸਾਡੇ ਨਾਲ ਗੱਲ ਕਰ ਸਕਦੇ ਹੋ। ਔਰ ਮੈਂ ਹਰ ਮਹੀਨੇ ਜਾਂਦਾ ਹੈਗਾ ਐਡਮਿੰਟਨ, ਕੈਲਗਰੀ, ਸਰੀ ਵੀ ਜਾਂਦਾ, ਕਿ ਐਤਕੀ ਜਾ ਰਿਹਾ ਹੈਗਾ, ਉੱਥੇ ਤੁਸੀਂ ਮਿਲ ਸਕਦੇ ਹੋ ਮੈਨੂੰ। ਔਰ ਇੱਥੇ ਲੋਕਲ ਸਾਡੇ ਕੋਲ ਬਰੈਂਪਟਨ ਆ ਕੇ ਮਿਲ ਸਕਦੇ ਹੋ। ਸਾਡਾ ਐਡਰੈਸ ਤੇ ਫੋਨ ਨੰਬਰ ਸਾਡਾ ਲੋਕਲ ਹੈਗਾ ਜੀ, 8550 ਬਾਇਓਵੇ ਕਲੀਨਿਕ, 8550 ਟੋਰਬਮ ਰੋਡ, ਯੂਨਿਟ 15। ਔਰ ਨੰਬਰ ਹੈ ਜਲੰਧਰ ਲੋਕਲ, ਇੱਥੋਂ ਲੋਕਲ ਨੰਬਰ ਜਲੰਧਰ ਨਿਕਲ ਗਿਆ ਮੂੰਹ ਚੋਂ, ਬਰੈਂਪਟਨ ਦਾ ਨੰਬਰ ਹੈ, ਕਿਉਂਕਿ ਜੰਮੇ ਪਲੇ ਉੱਥੇ ਹੈ ਨਾ, ਅੱਜ ਵੀ ਲੋਕਲ ਸਮਝਦਾ ਜਲੰਧਰ ਬੈਠੇ ਆ। 905 790 1500, 905 790 1500, ਇਹ ਸਾਡਾ ਬਰੈਂਪਟਨ ਦਾ ਨੰਬਰ ਹੈ ਜੀ। ਔਰ ਸਾਡਾ ਟੋਲ ਫ੍ਰੀ ਨੰਬਰ ਹੈ Canada, North America wise, Canada, America, Mexico ਕਿਤੇ ਬੈਠੇ ਤੁਸੀਂ ਕਾਲ ਕਰ ਸਕਦੇ ਹੋ, 1-855 299 1500, 1-855 299 1500, 1-855 299 1500।
ਜੀ, ਤੇ ਸਰ, ਆਪਣੀ ਜੋ ਤੁਹਾਡਾ ਟੂਰ ਹੈ ਆਉਣ ਵਾਲਾ, ਉਹਦੀਆਂ ਡੇਟਸ ਵੀ ਸਾਂਝੀਆਂ ਕਰ ਦਿਓ ਜੇਕਰ ਫਾਈਨਲ ਹੋ ਚੁੱਕੀਆਂ ਨੇ।
26, 27, 28 ਨੂੰ ਆਵਾਂਗਾ ਜੀ ਮੈਂ ਐਡਮਿੰਟਨ, ਸਰੀ ਤੇ ਕੈਲਗਰੀ ਵਿਖੇ, 26, 27, 28 ਅਪ੍ਰੈਲ ਨੂੰ। ਉੱਥੇ ਮਿਲਣਾ ਚਾਹੋ, ਉੱਥੇ ਮਿਲ ਸਕਦੇ ਹੋ।
ਜੀ, ਤੇ ਨਾਲ ਡਾਕਟਰ ਸਾਹਿਬ, ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਤਾਂ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਹਮਦਰਦ ਹੈਲਥ ਟਾਕ ਸ਼ੋਅ, ਤੇ ਅੱਜ ਸਾਡੇ ਨਾਲ ਬਾਇਓਵੇ ਕਲੀਨਿਕ ਤੋਂ ਡਾਕਟਰ ਸਰਬਜੀਤ ਕੰਬੋਜ ਮੌਜੂਦ ਸਨ ਤੇ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਦਿਲ ਦੇ ਰੋਗਾਂ ਨੂੰ ਲੈ ਕੇ, ਕਿਵੇਂ ਤੁਸੀਂ ਉਸ ਦਾ ਇਲਾਜ ਕਰਵਾ ਸਕਦੇ ਹੋ, ਕਿ ਕੀ ਕੀ ਤੁਹਾਨੂੰ ਪਰਹੇਜ਼ ਰੱਖਣਾ ਚਾਹੀਦਾ ਹੈ, ਸਭ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਮੀਦ ਹੈ ਤੁਹਾਨੂੰ ਇਹ ਗੱਲਬਾਤ ਚੰਗੀ ਲੱਗੀ ਹੋਵੇਗੀ। ਜੇਕਰ ਕੋਈ ਹੋਰ ਹੈਲਥ ਸੰਬੰਧੀ ਸਮੱਸਿਆ ਹੈ ਤਾਂ ਜ਼ਰੂਰ ਕੰਟੈਕਟ ਕਰ ਸਕਦੇ ਹੋ ਬਾਇਓਵੇ ਕਲੀਨਿਕ ਦੇ ਨਾਲ ਦਿੱਤੇ ਗਏ ਨੰਬਰਾਂ ਤੇ, ਜਾਂ ਫਿਰ ਕਲੀਨਿਕ ਵੀ ਵਿਜ਼ਿਟ ਕਰ ਸਕਦੇ ਹੋ। ਫਿਲਹਾਲ ਸਾਡੇ ਅੱਜ ਦੇ ਹੈਲਥ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਇਜਾਜ਼ਤ, ਸਤਿ ਸ਼੍ਰੀ ਅਕਾਲ।